ਕਿੱਥੇ ਰਾਜਾ ਭੋਜ ਤੇ ਕਿੱਥੇ ਗੰਗੂ ਤੇਲੀ! ਇਹ ਕਹਾਵਤ ਇਕੱਲੇ ਪੰਜਾਬ ਹੀ ਨਹੀਂ, ਬਲਕਿ ਪੂਰੇ ਭਾਰਤ ਅਤੇ ਭਾਰਤ ਦੇ ਨਾਲ ਲੱਗਦੇ ਗੁਆਂਢੀ ਦੇਸ਼ਾਂ ਵਿੱਚ ਅੱਜ ਵੀ ਬੋਲੀ ਜਾਂਦੀ ਹੈ। ਕੌਣ ਸੀ ਰਾਜਾ ਭੋਜ ਜਿਸ ਤੇ ਇਹ ਕਹਾਵਤ ਬਣੀ? ਰਾਜੇ ਭੋਜ ਅਤੇ ਗੰਗੂ ਤੇਲੀ ਦੀ ਅਸਲ ਕਹਾਣੀ ਕੀ ਹੈ? ਅਜਿਹਾ ਕਿਹੜਾ ਕੰਮ ਰਾਜੇ ਭੋਜ ਵੱਲੋਂ ਕੀਤਾ ਗਿਆ ਕਿ ਅੱਜ ਵੀ ਲੋਕ ਉਸ ਨੂੰ ਯਾਦ ਕਰਦੇ ਹਨ? ਰਾਜੇ ਭੋਜ ਦਾ ਰਾਜ ਭਾਗ ਕਿਹੜੇ ਇਲਾਕੇ ਵਿੱਚ ਹੁੰਦਾ ਸੀ? ਕਿਵੇਂ ਰਾਜੇ ਭੋਜ ਦੀ ਜ਼ਿੰਦਗੀ ਵਿੱਚ ਇੱਕ ਦਿਨ ਵਾਪਰੀ ਇੱਕ ਛੋਟੀ ਜਿਹੀ ਘਟਨਾ ਨੇ ਉਸ ਨੂੰ ਇੰਨਾ ਮਹਾਨ ਬਣਾ ਦਿੱਤਾ ਕਿ ਹਜ਼ਾਰਾਂ ਸਾਲ ਬਾਅਦ ਵੀ ਅੱਜ ਲੋਕ ਰਾਜੇ ਭੋਜ ਨੂੰ ਚੇਤੇ ਕਰਦੇ ਹਨ? ਕੀ ਹੈ ਇਸ ਦੀ ਅਸਲੀਅਤ ਅਤੇ ਪੂਰੀ ਕਹਾਣੀ? ਆਓ ਅੱਜ ਦੇ ਇਸ ਐਪੀਸੋਡ ਵਿੱਚ ਜਾਣਦੇ ਹਾਂ। ਪਰ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਹੁਣ ਵੀਡੀਓ ਅੱਗੇ ਜਾਰੀ ਰੱਖਦੇ ਹਾਂ। ਕਿੱਥੇ ਰਾਜਾ ਭੋਜ ਤੇ ਕਿੱਥੇ ਗੰਗੂ ਤੇਲੀ! ਇਹ ਕਹਾਵਤ ਅਸੀਂ ਅਕਸਰ ਹੀ ਪੰਜਾਬ ਦੇ ਪਿੰਡਾਂ ਸ਼ਹਿਰਾਂ ਵਿੱਚ ਬੋਲਦੇ ਅਤੇ ਸੁਣਦੇ ਆ ਰਹੇ ਹਾਂ, ਪਰ ਇਸ ਕਹਾਵਤ ਦਾ ਮੁੱਖ ਕਿਰਦਾਰ ਰਾਜਾ ਭੋਜ ਇੱਕ ਵਾਰ ਬੜੀ ਵੱਡੀ ਮੁਸੀਬਤ ਵਿੱਚ ਫਸ ਗਿਆ ਸੀ। ਹੋਇਆ ਇੰਜ ਕਿ ਰਾਜੇ ਭੋਜ ਨੂੰ ਇੱਕ ਦਿਨ ਉਸ ਦੀ ਹੀ ਰਾਣੀ ਵੱਲੋਂ ਮੂਰਖ ਕਹਿ ਦਿੱਤਾ ਗਿਆ ਕਿ ਰਾਜਾ, ਤੂੰ ਤਾਂ ਮੂਰਖ ਬੰਦਾ ਹੈ। ਜਿਸ ਤੋਂ ਬਾਅਦ ਮੂਰਖ ਸ਼ਬਦ ਦੇ ਅਰਥ ਲੱਭਣ ਲਈ ਰਾਜੇ ਭੋਜ ਨੂੰ 6 ਮਹੀਨੇ ਲੱਗ ਗਏ ਸਨ। 6 ਮਹੀਨੇ ਉਹ ਇਹੀ ਸੋਚੀ ਗਿਆ ਕਿ ਮੈਨੂੰ ਮੇਰੀ ਰਾਣੀ ਨੇ ਮੂਰਖ ਕਿਉਂ ਆਖਿਆ। ਅਖੀਰ ਫਿਰ ਇਸ ਦਾ ਹੱਲ ਕਿਵੇਂ ਲੱਭਿਆ ਗਿਆ, ਆਓ ਜਾਣਦੇ ਹਾਂ। ਦੋਸਤੋ, 11ਵੀਂ ਸਦੀ ਵਿੱਚ ਪੂਰੇ ਮਾਲਵੇ ਇਲਾਕੇ ਉੱਤੇ ਪ੍ਰਤਾਪੀ ਰਾਜੇ ਭੋਜ ਦਾ ਰਾਜ ਭਾਗ ਹੁੰਦਾ ਸੀ। ਇਹ ਪਰਮਾਰ ਵੰਸ਼ ਵਿੱਚੋਂ ਪੈਦਾ ਹੋਇਆ। ਇਸੇ ਵੰਸ਼ ਵਿੱਚੋਂ ਹੀ ਪੂਰਨ ਭਗਤ ਪੈਦਾ ਹੋਇਆ ਸੀ। ਰਾਜਾ ਭੋਜ ਆਪ ਖੁਦ ਵੀ ਇੱਕ ਬਹੁਤ ਵੱਡਾ ਵਿਦਵਾਨ ਸੀ। ਇਸ ਦੀ ਰਾਣੀ ਵੀ ਬਹੁਤ ਸਿਆਣੀ ਸੀ। ਰਾਜਾ ਭੋਜ ਆਪਣੇ ਰਾਜ ਵਿੱਚ ਵਿਦਵਾਨ ਬੰਦਿਆਂ ਦੀ ਬਹੁਤ ਕਦਰ ਅਤੇ ਮਾਣ ਸਤਿਕਾਰ ਕਰਿਆ ਕਰਦਾ ਸੀ। ਕਈ ਵਾਰ ਅਕਸਰ ਹੀ ਉਹ ਰਾਤ ਨੂੰ ਭੇਸ ਵਟਾ ਕੇ ਆਪਣੇ ਰਾਜ ਦੀਆਂ ਗਲੀਆਂ ਬਾਜ਼ਾਰਾਂ ਵਿੱਚ ਚਲਿਆ ਜਾਂਦਾ ਤੇ ਉੱਥੇ ਗਲੀਆਂ ਵਿੱਚ ਰੁਲਦੇ ਗਰੀਬਾਂ ਤੇ ਫਕੀਰ ਲੋਕਾਂ ਕੋਲੋਂ ਆਪਣੇ ਰਾਜ ਪ੍ਰਬੰਧ ਬਾਰੇ ਪੁੱਛਦਾ ਕਿ ਰਾਜੇ ਭੋਜ ਦਾ ਕਿਹੋ ਜਿਹਾ ਰਾਜ ਪ੍ਰਬੰਧ ਹੈ। ਉਸ ਦਾ ਮੰਨਣਾ ਸੀ ਕਿ ਫਕੀਰ ਲੋਕ ਅਤੇ ਗਰੀਬ ਲੋਕ ਹੀ ਰਾਜ ਪ੍ਰਬੰਧ ਬਾਰੇ ਸਹੀ ਜਾਣਕਾਰੀ ਦੇ ਸਕਦੇ ਹਨ, ਕਿਉਂਕਿ ਇਹ ਲੋਕ ਕੋਈ ਬਹੁਤੇ ਲਾਲਚੀ ਨਹੀਂ ਹੁੰਦੇ। ਰਾਜਾ ਭੋਜ ਆਪਣੇ ਮਹਿਲਾਂ ਵਿੱਚ 6 ਮਹੀਨਿਆਂ ਬਾਅਦ ਇੱਕ ਬਹੁਤ ਵੱਡਾ ਇਜਲਾਸ ਬੁਲਾਉਂਦਾ। ਇਹ ਇਜਲਾਸ 20 ਦਿਨਾਂ ਤੱਕ ਚੱਲਦਾ ਸੀ। ਇਸ ਵਿੱਚ ਵੱਡੇ ਵੱਡੇ ਵਿਦਵਾਨ ਚਰਚਾਵਾਂ ਕਰਦੇ, ਸੰਗੀਤ ਦੇ ਧਣੀ ਲੋਕ ਰਾਗ ਗਾ ਕੇ ਸੁਣਾਉਂਦੇ। ਇਤਿਹਾਸ ਵਿੱਚ ਇਹ ਵੀ ਜ਼ਿਕਰ ਮਿਲਦਾ ਹੈ ਕਿ ਅੱਜ ਭੋਪਾਲ ਵਿੱਚ 250 ਵਰਗ ਮੀਲ ਦੀ ਜੋ ਝੀਲ ਹੈ, ਉਹ ਵੀ ਰਾਜੇ ਭੋਜ ਵੱਲੋਂ ਹੀ ਬਣਾਈ ਗਈ ਸੀ। ਆਪਣੇ ਰਾਜ ਵਿੱਚ ਰਾਜੇ ਭੋਜ ਨੇ ਬੱਚਿਆਂ ਦੇ ਪੜ੍ਹਨ ਵਾਸਤੇ ਪਾਠਸ਼ਾਲਾ ਬਣਵਾਈਆਂ, ਜਿਸ ਨੂੰ ਉਸ ਵਕਤ ਭੋਜਸ਼ਾਲਾ ਕਹਿੰਦੇ ਸਨ। ਇਹਨਾਂ ਨਾਲ ਹੀ ਪਾਣੀ ਵਾਸਤੇ ਖੂਹ ਬਣਾਏ ਗਏ, ਜਿਨ੍ਹਾਂ ਨੂੰ ਅਕਲ ਖੂਹੀਆਂ ਕਹਿੰਦੇ ਸਨ। ਇੱਕ ਦਿਨ ਕੀ ਵਾਪਰਦਾ ਕਿ ਰਾਜੇ ਭੋਜ ਦਾ ਦਰਬਾਰ ਲੱਗਾ ਹੋਇਆ ਸੀ। ਇੱਕ ਸਵਾਲ ਰਾਜੇ ਦੇ ਮਨ ਵਿੱਚ ਆਇਆ, ਪਰ ਉਸ ਦੇ ਵਿਦਵਾਨ ਅਤੇ ਵਜ਼ੀਰ ਉਸ ਦਾ ਜਵਾਬ ਨਾ ਦੇ ਸਕੇ।
ਤਾਂ ਅਖੀਰ ਰਾਜੇ ਭੋਜ ਨੇ ਸੋਚਿਆ ਕਿ ਮੈਂ ਇਸ ਸਵਾਲ ਦਾ ਜਵਾਬ ਆਪਣੀ ਰਾਣੀ ਕੋਲੋਂ ਜਾ ਕੇ ਪੁੱਛਦਾ ਹਾਂ। ਰਾਜਾ ਰਾਣੀ ਵੱਲ ਨੂੰ ਚੱਲ ਪਿਆ, ਪਰ ਜਦੋਂ ਉਸਦੇ ਕਮਰੇ ਵਿੱਚ ਪਹੁੰਚਿਆ ਤਾਂ ਅੱਗੇ ਉਸਦੀ ਰਾਣੀ ਆਪਣੇ ਕਿਸੇ ਸਹੇਲੀ ਦੇ ਨਾਲ ਗੱਲਾਂ ਬਾਤਾਂ ਕਰ ਰਹੀ ਸੀ। ਰਾਜਾ ਭੋਜ ਪਰਦੇ ਦੇ ਪਿੱਛੇ ਲੁਕ ਕੇ ਖਲੋ ਗਿਆ ਕਿ ਜਦੋਂ ਇਹਨਾਂ ਦੋਹਾਂ ਦੀ ਗੱਲਬਾਤ ਖਤਮ ਹੋ ਜਾਣਗੀਆਂ ਤਾਂ ਮੈਂ ਆਪਣਾ ਸਵਾਲ ਰਾਣੀ ਤੋਂ ਪੁੱਛ ਲਵਾਂਗਾ। ਰਾਣੀ ਤੇ ਉਸਦੀ ਸਹੇਲੀ ਕਾਫੀ ਸਮਾਂ ਆਪਸ ਵਿੱਚ ਗੱਲਾਂ ਕਰਦੀਆਂ ਰਹੀਆਂ। ਇਸੇ ਦੌਰਾਨ ਰਾਣੀ ਦੀ ਸਹੇਲੀ ਦੀ ਨਿਗਾਹ ਰਾਜੇ ਭੋਜ ਤੇ ਪਈ, ਜੋ ਪਰਦੇ ਦੇ ਪਿੱਛੇ ਲੁਕ ਕੇ ਖੜ੍ਹਾ ਸੀ। ਉਹ ਰਾਣੀ ਦੀ ਸਹੇਲੀ ਇੱਕਦਮ ਡਰ ਗਈ ਤੇ ਭੈ-ਭੀਤ ਹੋ ਕੇ ਪਿਛਾਂਹ ਹੋ ਗਈ। ਰਾਣੀ ਨੇ ਸੋਚਿਆ ਕਿ ਮੇਰੀ ਸਹੇਲੀ ਨੂੰ ਕੀ ਹੋਇਆ। ਰਾਣੀ ਨੇ ਜਦੋਂ ਆਪਣੇ ਪਿੱਛੇ ਪਾਸੇ ਦੇਖਿਆ ਤਾਂ ਪਿੱਛੇ ਰਾਜਾ ਭੋਜ ਪਰਦੇ ਉਹਲੇ ਲੁਕਿਆ ਖੜ੍ਹਾ ਸੀ। ਰਾਣੀ ਨੂੰ ਇਸ ਤੇ ਬਹੁਤ ਗੁੱਸਾ ਆਇਆ ਤਾਂ ਅਚਾਨਕ ਹੀ ਉਸ ਦੇ ਮੂੰਹੋਂ ਮੂਰਖ ਸ਼ਬਦ ਨਿਕਲਿਆ। ਜੋ ਉਸ ਨੇ ਕਿਹਾ ਤਾਂ ਹੌਲੀ ਜਿਹੀ ਸੀ, ਪਰ ਰਾਜੇ ਭੋਜ ਦੇ ਕੰਨੀਂ ਪੈ ਗਿਆ। ਰਾਜਾ ਭੋਜ ਬਿਨਾਂ ਸਵਾਲ ਪੁੱਛੇ ਆਪਣੇ ਸਿੰਘਾਸਨ ਤੇ ਆ ਕੇ ਬੈਠ ਗਿਆ ਤੇ ਸੋਚੀਂ ਪੈ ਗਿਆ ਕਿ ਮੇਰੀ ਰਾਣੀ ਨੇ ਮੈਨੂੰ ਮੂਰਖ ਕਿਉਂ ਆਖਿਆ। ਅਗਲੇ ਦਿਨ ਦਰਬਾਰ ਵਿੱਚ ਰਾਜੇ ਭੋਜ ਨੇ ਆਪਣੇ ਵਜ਼ੀਰਾਂ ਨੂੰ ਬੁਲਾ ਕੇ ਕਿਹਾ ਕਿ ਸਾਰੇ ਵਜ਼ੀਰ ਮੂਰਖ ਸ਼ਬਦ ਦੀ ਵਿਆਖਿਆ ਕਰੋ। ਸਾਰੇ ਵਜ਼ੀਰ ਵੱਖ-ਵੱਖ ਮਤਲਬ ਦੱਸਣ ਲੱਗੇ, ਪਰ ਕੋਈ ਵੀ ਰਾਜੇ ਭੋਜ ਦੇ ਦਿਲ ਨੂੰ ਨਾ ਜਚਿਆ। ਰਾਜਾ ਬੜੀ ਵੱਡੀ ਚਿੰਤਾ ਵਿੱਚ ਫਸ ਗਿਆ। ਉਹ ਹਰ ਵਕਤ ਤੁਰਦਾ ਫਿਰਦਾ, ਉੱਠਦਾ ਬੈਠਦਾ, ਖਾਂਦਾ ਪੀਂਦਾ ਇਹੀ ਸੋਚਦਾ ਰਹਿੰਦਾ ਸੀ ਕਿ ਰਾਣੀ ਨੇ ਮੈਨੂੰ ਮੂਰਖ ਕਿਉਂ ਆਖਿਆ। ਇੰਨੇ ਚਿਰ ਨੂੰ ਕਾਫੀ ਸਮਾਂ ਬੀਤ ਜਾਂਦਾ ਹੈ, ਪਰ ਕੋਈ ਸਹੀ ਅਰਥ ਨਾ ਦੱਸ ਸਕਿਆ। ਅਖੀਰ ਰਾਜੇ ਭੋਜ ਨੇ ਇੱਕ ਹੋਰ ਤਰੀਕਾ ਸੋਚਿਆ। ਉਸ ਨੇ ਆਪਣੇ ਦਰਬਾਰ ਵਿੱਚ ਆਉਣ ਵਾਲੇ ਹਰ ਇੱਕ ਵਿਅਕਤੀ ਨੂੰ ਮੂਰਖ ਕਹਿ ਕੇ ਬੁਲਾਉਣਾ ਸ਼ੁਰੂ ਕਰ ਦਿੱਤਾ। ਰਾਜੇ ਭੋਜ ਦੇ ਰਾਜ ਮਹੱਲ ਵਿੱਚ ਜਦੋਂ ਵੀ ਕੋਈ ਬੰਦਾ ਉਸ ਨੂੰ ਮਿਲਣ ਆਉਂਦਾ ਤਾਂ ਰਾਜਾ ਭੋਜ ਉਸ ਨੂੰ ਅੱਗੋਂ ਮੂਰਖ ਕਹਿੰਦਾ, ਪਰ ਕੋਈ ਵੀ ਅੱਗੋਂ ਬੰਦਾ ਜਵਾਬ ਨਾ ਦਿੰਦਾ ਤੇ ਨਾ ਹੀ ਗੁੱਸਾ ਕਰਦਾ, ਜਿਸ ਕਰਕੇ ਰਾਜੇ ਦੀ ਚਿੰਤਾ ਹੋਰ ਵੱਧਦੀ ਗਈ। ਇੰਨੇ ਚਿਰ ਨੂੰ ਕੀ ਹੋਇਆ ਕਿ ਰਾਜੇ ਭੋਜ ਦਾ 6 ਮਹੀਨੇ ਬਾਅਦ ਹੋਣ ਵਾਲਾ ਵੱਡੇ ਇਜਲਾਸ ਦਾ ਸਮਾਂ ਵੀ ਆ ਗਿਆ। ਸਾਰੀਆਂ ਤਿਆਰੀਆਂ ਇਜਲਾਸ ਦੀਆਂ ਹੋ ਗਈਆਂ। ਦੂਰੋਂ ਦੂਰੋਂ ਵਿਦਵਾਨ ਵੀ ਆ ਗਏ, ਪਰ ਸਾਰਿਆਂ ਨੂੰ ਹੀ ਰਾਜਾ ਭੋਜ ਮੂਰਖ ਕਹਿ ਕੇ ਬੁਲਾਈ ਜਾਵੇ, ਪਰ ਅੱਗੋਂ ਕੋਈ ਵੀ ਵਿਦਵਾਨ ਉਸ ਦਾ ਜਵਾਬ ਨਾ ਦੇਵੇ। ਰਾਜਾ ਦੁਖੀ ਹੋ ਰਿਹਾ ਸੀ ਕਿ ਮੈਂ ਕਿੰਨੇ ਲੋਕਾਂ ਨੂੰ ਮੂਰਖ ਕਹਿ ਰਿਹਾ, ਪਰ ਕੋਈ ਇਸ ਦਾ ਜਵਾਬ ਕਿਉਂ ਨਹੀਂ ਦੇ ਰਿਹਾ। ਇੰਨੇ ਚਿਰ ਨੂੰ ਰਾਜੇ ਭੋਜ ਦੇ ਇਜਲਾਸ ਵਿੱਚ ਇੱਕ ਮਹਾਨ ਵਿਦਵਾਨ ਆਉਂਦਾ ਹੈ, ਜਿਸ ਦਾ ਨਾਮ ਇਤਿਹਾਸ ਵਿੱਚ ਕਾਲੀਦਾਸ ਦੱਸਦੇ ਹਨ। ਰਾਜੇ ਨੇ ਕਾਲੀਦਾਸ ਨੂੰ ਵੀ ਮਿਲਣ ਲੱਗੇ ਨੂੰ ਮੂਰਖ ਆਖ ਦਿੱਤਾ। ਮੂਰਖ ਸ਼ਬਦ ਸੁਣ ਕੇ ਕਾਲੀਦਾਸ ਨੇ ਰਾਜੇ ਨੂੰ ਸਵਾਲ ਕੀਤਾ ਕਿ ਰਾਜਾ ਜੀ, ਤੁਸੀਂ ਮੈਨੂੰ ਮੂਰਖ ਕਿਉਂ ਕਿਹਾ ਹੈ? ਰਾਜਾ ਕਹਿਣ ਲੱਗਾ ਕਿ ਜੇ ਤੂੰ ਮੂਰਖ ਨਹੀਂ ਤਾਂ ਫਿਰ ਮੂਰਖ ਸ਼ਬਦ ਦੇ ਅਰਥ ਦੱਸ ਦੇ। ਫਿਰ ਕਾਲੀਦਾਸ ਨੇ ਉਸ ਵੇਲੇ ਆਖਿਆ ਕਿ ਮੂਰਖ ਸ਼ਬਦ ਦੇ ਅਰਥ ਦੱਸਣ ਲਈ ਰਾਜਾ ਜੀ, ਮੈਂ ਤੁਹਾਨੂੰ ਇੱਕ ਕਵਿਤਾ ਸੁਣਾਉਂਦਾ ਹਾਂ। ਇਹ ਕਵਿਤਾ ਇਸ ਪ੍ਰਕਾਰ ਸੀ: ਨਾ ਮੈਂ ਰਾਹ ਉੱਤੇ ਖਾਂਦਾ ਹੋਇਆ ਚੱਲਦਾ ਹਾਂ, ਨਾ ਮੈਂ ਹੱਸਦਾ ਹੋਇਆ ਬੋਲਦਾ ਹਾਂ, ਨਾ ਹੀ ਮੈਂ ਗਵਾਚੀ ਗੱਲ ਦੇ ਖਹਿੜੇ ਪਿਆ ਰਹਿੰਦਾ ਹਾਂ, ਨਾ ਹੀ ਮੈਂ ਆਪਣੇ ਵੱਲੋਂ ਕੀਤੇ ਕਿਸੇ ਕੰਮ ਤੇ ਘਮੰਡ ਕਰਦਾ ਹਾਂ, ਨਾ ਹੀ ਮੈਂ ਦੋ ਗੱਲਾਂ ਕਰ ਰਹੇ ਬੰਦਿਆਂ ਦੇ ਕੋਲ ਜਾ ਕੇ ਖੜਦਾ ਹਾਂ। ਫੇਰ ਦੱਸੋ ਰਾਜਾ ਜੀ, ਮੈਂ ਮੂਰਖ ਕਿਵੇਂ ਹੋਇਆ? ਇਸ ਕਵਿਤਾ ਵਿੱਚ ਕਾਲੀਦਾਸ ਨੇ ਮੂਰਖ ਬੰਦੇ ਦੀਆਂ ਪੰਜ ਨਿਸ਼ਾਨੀਆਂ ਦੱਸੀਆਂ। ਕਾਲੀਦਾਸ ਮੁਤਾਬਕ ਪਹਿਲਾ ਬੰਦਾ ਉਹ ਮੂਰਖ ਹੁੰਦਾ ਹੈ ਜਿਹੜਾ ਖਾਂਦਾ ਹੋਇਆ ਤੁਰਿਆ ਫਿਰਦਾ, ਉਹ ਮੂਰਖ ਹੈ। ਦੂਜੀ ਨਿਸ਼ਾਨੀ, ਜਿਹੜਾ ਬੰਦਾ ਹੱਸਦਾ ਹੋਇਆ ਬੋਲਦਾ, ਉਹ ਵੀ ਮੂਰਖ ਹੈ। ਤੀਜੀ ਨਿਸ਼ਾਨੀ, ਜਿਹੜਾ ਕਿਸੇ ਪੁਰਾਣੀ ਗੱਲ ਦੇ ਖਹਿੜੇ ਪਿਆ ਰਹਿੰਦਾ, ਉਹ ਵੀ ਬੰਦਾ ਮੂਰਖ ਹੈ। ਚੌਥਾ ਮੂਰਖ ਬੰਦਾ ਜਿਹੜਾ ਕੋਈ ਆਪਣੇ ਕੰਮ ਕੀਤੇ ਤੇ ਘਮੰਡ ਕਰਦਾ ਕਿ ਇਹ ਕੰਮ ਮੈਂ ਕੀਤਾ, ਇਹ ਬੰਦਾ ਵੀ ਮੂਰਖ ਹੈ। ਪੰਜਵੀਂ ਨਿਸ਼ਾਨੀ, ਜਿਹੜਾ ਬੰਦਾ ਜਦੋਂ ਕੋਈ ਦੋ ਜਾਣੇ ਆਪਣੀ ਗੱਲਬਾਤ ਕਰ ਰਹੇ ਹੋਣ ਤਾਂ ਉਹਨਾਂ ਦੇ ਕੋਲ ਜਾ ਕੇ ਖੜ੍ਹ ਜਾਂਦਾ, ਉਹ ਵੀ ਸਭ ਤੋਂ ਵੱਡਾ ਮੂਰਖ ਹੈ। ਇਹ ਸੁਣ ਰਾਜਾ ਭੋਜ ਸਿੰਘਾਸਨ ਤੋਂ ਉੱਠਿਆ ਤੇ ਉਸਨੇ ਕਾਲੀਦਾਸ ਨੂੰ ਘੁੱਟ ਕੇ ਆਪਣੇ ਸੀਨੇ ਨਾਲ ਲਾ ਲਿਆ, ਕਿਉਂਕਿ ਰਾਜੇ ਨੂੰ ਆਪਣੇ ਸਵਾਲ ਦਾ ਜਵਾਬ ਮਿਲ ਚੁੱਕਾ ਸੀ। ਰਾਜੇ ਭੋਜ ਨੇ ਉਸੇ ਵਕਤ ਆਪਣੀ ਰਾਣੀ ਕੋਲੋਂ ਆਪਣੇ ਕੀਤੇ ਗੁਨਾਹ ਦੀ ਮਾਫੀ ਮੰਗੀ ਤੇ ਕਾਲੀਦਾਸ ਨੂੰ ਆਪਣਾ ਸਭ ਤੋਂ ਵੱਡਾ ਮੰਤਰੀ ਬਣਾ ਦਿੱਤਾ ਗਿਆ। ਸੋ ਦੋਸਤੋ, ਇਹ ਸੀ ਕਹਾਣੀ ਰਾਜੇ ਭੋਜ ਦੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।